ਤਨਵੀਰ ਕੌਰ ਸਾਨੂੰ ਰੋਟੀ ਗਰਮ ਕਰਕੇ ਖਵਾਊਗੀ। ਦੇਖੋ ਹੁਣ ਕੀ ਬਣਾਇਆ ਤਨਵੀਰ ਕੌਰ ਨੇ।
ਮਟਰ ਪਨੀਰ।
ਮਟਰ ਪਨੀਰ, ਠੀਕ ਆ। ਲੋ ਦੋਸਤੋ, ਤਨਵੀਰ ਕੌਰ ਮਟਰ ਪਨੀਰ ਬਣਾ ਕੇ ਖਵਾਊਗੀ ਅੱਜ। ਦੇਖਦੇ ਹਾਂ ਤਨਵੀਰ ਕੌਰ ਮਟਰ ਪਨੀਰ। ਪਹਿਲੀ ਵਾਰੀ ਰੋਟੀ ਗਰਮ ਕਰਨ ਲੱਗੀ ਹੈ ਤਨਵੀਰ ਕੌਰ। ਦੇਖੋ ਸਹੀ ਰੋਟੀ ਗਰਮ ਕਰਦੀ ਆ। ਆਜੋ ਆਪਾਂ ਰੋਟੀ ਖਾਂਦੇ ਤੁਹਾਨੂੰ ਦਿਖਾਉਂਦੇ ਆ। ਤਨਵੀਰ ਕੌਰ ਰੋਟੀ ਗਰਮ ਕਰਕੇ ਲੈ ਆਈ ਆ, ਹੁਣ ਆਪਾਂ ਰੋਟੀ ਖਾਵਾਂਗੇ। ਆ ਕੀ ਚੀਜ਼ ਆ?
ਆਮਲਾ।
ਆਮਲਾ, ਔਲੇ, ਔਲੇ, ਔਲਿਆਂ ਦਾ ਅਚਾਰ ਦੋਸਤੋ ਖਾਵਾਂਗੇ ਆਪਾਂ ਅੱਜ। ਤੁਹਾਨੂੰ ਗਾੜੀ ਫੇਰ ਆਪਾਂ ਵੀਡੀਓ ਦਿਖਾਉਂਦੇ ਆ। ਆਜੋ ਹੁਣ ਆਪਾਂ ਰੋਟੀ ਛਕੀਏ। ਅਚਾਰ ਔਲਿਆਂ ਦਾ ਬਣਾਉਣ ਲੱਗੇ ਆ। ਔਲੇ ਰੰਗ ਜਿਹੇ ਦਾਗ ਜਿਹੇ ਕਾਹਤੋਂ ਲੱਗ ਗਏ?
ਇਹ ਇਦਾਂ ਹੀ ਹੁੰਦੇ ਆ।
ਅੱਛਾ, ਇਹ ਕੀ ਹੁਣ ਕੀ ਕਰਨਾ ਹੈ?
ਇਹਨਾਂ 'ਚ ਇਹ 'ਚ ਕੜਾਈ 'ਚ ਤੇਲ ਪਾ ਕੇ ਥੋੜਾ ਜਿਹਾ ਤੇ ਆਹ ਔਲੇ ਮੈਂ ਧੋ ਕੇ ਸੁਕਾ ਲਏ ਆ।
ਹਾਂ। ਅੱਛਾ।
ਤੇ ਕੜਾਈ 'ਚ ਤੇਲ ਪਾ ਕੇ ਇਹਨਾਂ ਨੂੰ ਹਨਾ ਥੋੜਾ ਜਿਹਾ ਗਰਮ ਕਰਾਂਗੇ ਔਲਿਆਂ ਨੂੰ।
ਅੱਛਾ।
ਥੋੜੇ ਨਰਮ ਹੋ ਜਾਣਗੇ।
ਅੱਛਾ।
ਫਿਰ ਇਹਦੇ ਵਿੱਚ ਹੀ ਆਪਾਂ ਮਸਾਲੇ ਮਸੂਲੇ ਲੂਣ ਮਿਰਚ ਪਾ ਕੇ ਤੇ ਠੰਡਾ ਹੋ ਕੇ ਤੇ ਇਹਨੂੰ ਡੱਬੇ 'ਚ ਪਾ ਦੇਣਾ ਅਚਾਰ ਨੂੰ।
ਹਾਂ। ਚਲੋ।
ਕਿਉਂਕਿ ਹੁਣ ਸਿਆਲ।
ਦੋਸਤੋ, ਤੇਲ ਹੋ ਗਿਆ ਗਰਮ। ਅਚਾਰ ਬਣ ਲੱਗਾ, ਅਚਾਰ।
ਅਚਾਰ, ਔਲਿਆਂ ਦਾ ਅਚਾਰ।
ਔਲਿਆਂ ਦਾ ਅਚਾਰ ਖਾਓ ਸਵਾਦ ਦੇ ਨਾਲ। ਔਲੇ ਇਹ ਕਿੱਦਾਂ ਗਰਮ ਕੀ ਕਰਨਾ, ਕਿੱਦਾਂ ਕੀ ਕਰਨਾ ਇਹਨੂੰ?
ਏਦਾਂ ਇਹਨਾਂ ਨੂੰ ਹੌਲੀ ਹੌਲੀ ਗਰਮ ਕਰੀ ਜਾਣਾ ਆਪਾਂ ਤੇ ਇਹ ਥੋੜੇ ਚਿਰ ਤੱਕ ਇਹ ਨਰਮ ਹੋ ਜਾਣੇ ਆ ਤੇਲ ਵਿੱਚ ਇਦਾਂ। ਫਿਰ ਇਹ ਆਪਾਂ ਇਹਨਾਂ ਨੂੰ ਗੈਸ ਬੰਦ ਕਰਕੇ ਤੇ ਲੂਣ ਮਿਰਚ ਮਸਾਲਾ ਰਲਾ ਲੈਣਾ ਵਾ, ਜੋ ਵੀ ਮਸਾਲੇ ਆਪਣੇ।
ਅੱਗੇ ਵੀ ਅਚਾਰ ਬਣਾਇਆ, ਮੁੱਕ ਗਿਆ?
ਨਹੀਂ, ਪਹਿਲਾਂ ਮੈਂ ਪਾਇਆ।
ਉਹ ਕਿੱਥੇ ਦਿਖਾ।
ਇਹ ਵੀ ਇੱਦਾਂ ਹੀ ਪਾਇਆ ਸੀ। ਇਹਦੇ ਵਿੱਚ ਮਿਰਚ, ਅਦਰਕ, ਔਲੇ
ਔਲੇ, ਮਿਰਚ, ਅਦਰਕ।
ਪਾਏ ਸੀ।
ਸਵਾਦ ਦੇਖ ਲਓ।
ਕੋਈ ਨਹੀਂ। ਮੈਂ ਹੋਰ ਪਾਉਣਾ। ਅਦਰਕ, ਮਿਰਚ ਤੇ ਔਲਿਆਂ ਦਾ ਅਚਾਰ ਇਕੱਠਾ ਪਾਇਆ।
ਦੋਸਤੋ, ਮੁੜ ਕੇ ਇੱਧਰ ਅਚਾਰ ਬਣ ਜਾਣਾ ਔਲਿਆਂ ਦਾ।
ਸਿਆਲਾਂ 'ਚ ਆਪਾਂ ਨੂੰ ਵੈਸੇ ਵੀ ਔਲੇ ਖਾਣੇ ਵਧੀਆ ਵਾ।
ਔਲੇ ਕਿਹਨੂੰ ਕਿਹਨੂੰ
ਖਾਣੇ ਬਹੁਤ ਜ਼ਿਆਦਾ ਚੰਗੇ।
ਬਹੁਤ ਵਧੀਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਔਲਿਆਂ ਦਾ ਅਚਾਰ ਥੋੜਾ ਬਹੁਤ ਬਣਾਉਣ ਲੱਗੇ ਹਾਂ। ਚਲੋ ਜੀ, ਇਸ ਵੀਡੀਓ ਨੂੰ ਇੱਥੇ ਆਪਾਂ ਸਮਾਪਤ ਕਰਦੇ ਹਾਂ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।